ਲਓ ਵੀ ਸੱਜਣੋ, ਬਾਈ ਨੇ ਆਪਣੇ ਬੇਟੇ ਦੇ ਨਾਂ ਤੇ ਦੋਸਤੋ ਸੱਜਣੋ ਰੱਖਤਾ ਮਹਿਤਾਬ ਡੇਅਰੀ ਫਾਰਮਿੰਗ। ਦੋਸਤੋ ਬੈਨਰ ਬਣਾ ਕੇ ਲਿਆਂਦਾ ਬਾਈ ਨੇ ਜੱਗੂ ਬੁੱਟਰ, ਪਿੰਡ ਮਕੰਦੇ ਵਾਲਾ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਵਿਖਾਉਣੇ ਆ ਗੱਭਣਾ ਵਹਿੜਾਂ ਦੇ ਦੋਸਤੋ, ਇੱਕ ਜਰਸੀ ਆ ਤੇ ਇੱਕ ਦੋਸਤੋ ਬਲੈਕ ਰੰਗ ਦੇ ਵਿੱਚ ਕ੍ਰਾਸ ਜਰਸੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਕਿਰਪਾ ਕਿਰਪਾ ਮਹਾਰਾਜ ਦੀ। ਤੁਸੀਂ ਦੱਸੋ।
ਠੀਕ ਆ। ਇੱਕ ਵਾਰੀ ਨਾਂ ਤੇ ਨੰਬਰ ਦੱਸੀ ਭਰਾ।
ਨਾਮ ਜਗਦੀਪ ਸਿੰਘ ਜੀ, ਪਿੰਡ ਮਕੰਦ ਸਿੰਘ ਵਾਲਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਇਧਰੋਂ ਫਰੀਦਕੋਟ ਨੇੜੇ ਆ, ਸਾਦਿਕ ਦੇ ਜਮਾਂ ਨੇੜੇ ਆ ਜਾਂਦਾ।
ਠੀਕ ਆ। ਠੀਕ ਆ। ਠੀਕ ਆ ਜੀ।
ਹਾਂਜੀ ਵੀਰੇ।
ਤੇ ਨੰਬਰ ਵੀ ਦੱਸ ਦੀ ਭਰਾ।
ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ।
ਠੀਕ ਆ। ਅੱਜ ਦੋ ਨਗ ਆ ਬਾਈ?
ਹਾਂਜੀ ਵੀਰੇ, ਦੋ ਨਗ।
ਠੀਕ ਆ। ਜਰਸੀ ਦੀ ਗੱਲ ਕਰੀਏ ਵੀ ਜਰਸੀ ਕਿੰਨਵਾਂ ਸੂਆ ਸੂੰਦੀ ਆ?
ਇਹ ਪਹਿਲੇ ਸੂਏ ਸੂਣਾ ਵੀਰੇ, ਖੀਰੀ ਹੈ ਬੱਚੀ।
ਪਹਿਲੇ ਸੂਏ ਸੂੰਦੀ ਆ, ਖੀਰੀ ਆ।
ਹਾਂਜੀ।
ਠੀਕ ਆ। ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਅੰਦਾਜ਼ਾ ਮਾਲਕਾਂ ਦੇ ਕਹਿਣ ਤੇ ਦਸ ਦਿਨ ਪਏ ਸੀ ਇਹਦੇ।
ਅੱਛਾ।
ਹਾਂਜੀ, ਵਧੀਆ ਅਡਰ ਬਣਾਉਗੀ ਬੱਚੀ, ਚੰਗੀ ਬਰੀਡ ਚੰਗੀ ਦੀ ਆ।
ਠੀਕ ਆ।
ਸੀਮਨ ਬਹੁਤ ਚੰਗਾ ਆਪ ਦਾ ਵੀ, ਤੇ ਇਹਦੇ ਜਿਹੜਾ ਲੱਗਾ ਉਹ ਵੀ ਚੰਗਾ ਸੀਮਨ।
ਠੀਕ ਆ।
ਆਪ ਜੱਗ ਦੀ ਆ ਇਹ, ਏਪੀਐਸ ਦਾ ਜੱਗ ਸੀਮਨ ਆ ਇਹ।
ਠੀਕ ਆ। ਠੀਕ ਆ ਬਾਈ।
ਅੱਗੇ ਜੈਕ ਮਾਰ ਤੋਂ ਗੱਭਣ।
ਜੈਕ ਮਾਰ ਤੋਂ।
ਹਾਂ, ਬੈਫ ਦਾ ਸੀਮਨ ਆ ਜੈਕ ਮਾਰ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਪਹਿਲੇ ਸੂਏ?
ਅੱਗੇ ਵੀ ਬੰਦੇ ਤੋਂ ਦੋ ਤਿੰਨ ਦੋ ਤਿੰਨ ਵੜਾ ਲਈਆਂ ਸੀ, ਚੰਗੇ ਦਸ ਦੇ ਦੇ ਦਿੰਦੀਆਂ ਸੀ ਦੁੱਧ ਦੁੱਧ ਤੇ ਵੀਹ ਤੋਂ ਬਾਅਦ ਠੰਡਾ ਦੁੱਧ ਦੇ ਦੂਗੀ, ਗਰਮੀ ਗਰਮੀ ਹੈਗੀ ਚੱਲ, ਪਰ ਬੱਚੀ ਜਿੱਦਾਂ ਅਡਰ ਉਡਰ ਬਹੁਤ ਸੋਹਣਾ ਅਡਰ ਬਣਾਉਗੀ ਵੀ ਚੰਗੀ ਐਨ ਉਹ।
ਹੂੰ ਠੀਕ। ਲਓ ਵੀ ਸੱਜਣੋ, ਪੰਜਾਬ ਵਾਲੀ ਜਰਸੀ ਆ, ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ, ਦੇਖ ਸਕਦੇ ਆ ਸੋਹਣਾ ਹਵਾਨਾ ਦੋਸਤੋ। ਤੇ ਪੰਜ ਸੱਤ ਦਿਨ ਦੋਸਤੋ ਹਜੇ ਨਹੀਂ ਲੈ ਜਾਣੇ ਆ, ਵੇਖ ਸਕਦੇ ਆ ਹਵਾਨੇ 'ਚ ਢਿੱਲ ਪਈ ਆ ਹਜੇ ਕਾਫੀ। ਤੇ ਥਣਾ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਵੇਖ ਸਕਦੇ, ਬਹੁਤ ਸੋਹਣਾ ਥਣ ਆ ਦੋਸਤੋ, ਦੇਖ ਸਕਦੇ ਆ।
ਹੱਥੀ ਚਵਾਈ ਵਾਲਾ ਥਾਂ ਹੋਊਗਾ ਵੀਰੇ।
ਫੇਸ ਬਿਊਟੀ ਦੀ ਚੰਗੀ ਹੈ ਦੋਸਤੋ, ਸੋਹਣੇ ਕੱਦ ਕਾਠ ਵਾਲੀ ਹੈ, ਕੋਈ ਬਾਹਲੀ ਛੋਟੀ ਨਹੀਂ ਤੇ ਨਾ ਹੀ ਦੋਸਤੋ ਬਾਹਲੀ ਵੱਡੀ ਹੈ, ਵੇਖ ਸਕਦੇ ਆ।
ਹਾਂ, ਦਰਮਿਆਨਾ ਕੱਦ ਆ।
ਦਰਮਿਆਨੇ ਜਿਹੇ ਕੱਦ ਕਾਠ ਵਾਲੀ ਆ, ਸੋਹਣਾ ਦੋਸਤੋ ਕੰਨ ਆ ਤੇ ਮੱਥੇ ਦੇ ਵਿੱਚ ਬੋਦੀ।
ਅਜੇ ਕੋਈ ਵੀ ਡੋਪ ਟੈਸਟ ਕਰਾ ਕੇ ਲਿਜਾ ਸਕਦਾ, ਜੱਗ ਦੀ ਆਪ ਆ ਤੇ ਅੱਗੇ ਬੱਚਾ ਚੰਗਾ ਲੱਗਾ, ਇਹ ਨਹੀਂ ਹੈਗਾ ਵੀ ਢਾਂਡਾ ਦੇਊਗਾ ਜਾਂ ਦੋਗਲਾ ਬੱਚਾ ਦੇਊਗੀ।
ਠੀਕ ਆ।
ਕਿਉਂ ਮੈਨੂੰ ਬੰਦਿਆਂ ਤੇ ਯਕੀਨ ਬਹੁਤ ਆ ਜਿਹਨਾਂ ਤੋਂ ਲਈ ਆ।
ਠੀਕ ਆ। ਠੀਕ ਠੀਕ ਹੈ। ਲਓ ਵੀ ਸੱਜਣੋ, ਬਾਈਆਂ ਦਾ ਆਪਾਂ ਪਹਿਲਾਂ ਵੀ ਉਹਨਾਂ ਤੋਂ ਵਹਿੜਾਂ ਲਿਆਂਦੀਆਂ ਇੱਕ ਦੋ, ਤੇ ਬੰਦਿਆਂ ਤੇ ਵਿਸ਼ਵਾਸ ਹੈਗਾ।
ਕਿਉਂ? ਹਾਂਜੀ।
ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਤੁਰੀ ਜਾਂਦੀ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਹੋ ਜਾਣੀ ਆ।
ਤੇ ਖਾਣ ਪੀਣ ਨੂੰ ਬਹੁਤ ਚੰਗੀ ਹੈ ਬੱਚੀ, ਦੁੱਧ ਦੇ ਦੂਗੀ, ਹੋਰ ਨਹੀਂ ਸਾਫ ਹੀ ਰੱਖਦੀ ਆ ਉਹਦੀ।
ਠੀਕ। ਲਓ ਵੀ ਸੱਜਣੋ, ਬਾਈਆਂ ਦਾ ਖਾਣ ਪੀਣ ਨੂੰ ਖੁੱਲੇ ਖਾਣ ਪੀਣ ਨੂੰ ਆ ਤੇ ਸੋਹਣਾ ਦੁੱਧ ਪਿਆ ਜੂਗੀ ਦੋਸਤੋ, ਜੇ ਕੋਈ ਵੀਰ ਸਾਂਭਣ ਨੂੰ ਜਾਂਦਾ।
ਵੇਖ ਸਕਦੇ ਆ, ਸੋਹਣਾ ਹਵਾਨਾ ਬਣਾ ਜਾਣਾ ਦੋਸਤੋ ਇਹਨੇ, ਪੰਜ ਸੱਤ ਦਿਨ ਹਜੇ ਲੈ ਜਾਣੇ ਆ ਨੇ। ਹਵਾਨੇ ਦੀ ਤਿਆਰੀ ਵੇਖ ਸਕਦੇ ਆ। ਮੋੜ ਲਾ ਬਈ। ਲਓ ਵੀ ਸੱਜਣੋ, ਰੇਟ ਆਪਾਂ ਪੁੱਛ ਲੈਣੇ ਆ। ਵੱਛੀ ਦੋਸਤੋ ਮੂੰਹੋਂ ਖੀਰੀ ਆ ਹਜੇ ਤੇ।
ਹਾਂਜੀ, ਹਜੇ ਚੰਗੀ ਅੱਗੇ ਜਾ ਕੇ ਬਾਨਾ ਬੱਚੀ ਨੇ ਵੀਰੇ, ਖਾ ਪੀ ਕੇ ਬਾਨਾ ਚੰਗੇ ਘਰੇ ਜਾ ਵੜੂਗੀ ਤਾਂ ਅਗਲਾ ਯਾਦ ਕਰੂਗਾ ਹਨਾ।
ਠੀਕ ਠੀਕ ਆ ਬਈ,
ਬਾਕੀ ਆਰਡਰ ਆਰਡਰ ਬੜਾ ਚੰਗਾ, ਬਾਕੀ ਜੱਗ ਦੀ ਬੜੀ ਵੱਡੀ ਤਾਂ ਨਹੀਂ ਹੁੰਦੀ ਵੈੜ, ਪਰ ਹਜੇ ਜਿਵੇਂ ਉਮਰ ਦੇ ਮੁਤਾਬਕ ਸੋਹਣਾ ਕੱਦ ਕਾਠ ਕਰ ਜੂਗੀ ਵੈੜ।
ਠੀਕ ਆ। ਤੇ ਕੀ ਭਾਅ ਕਰਾਂਗੇ ਬਈ?
ਪਚਾਸੀ ਹਜ਼ਾਰ ਦੀ ਦੇਵਾਂਗੇ ਬੱਚੇ,
ਲਓ ਵੀ ਸੱਜਣੋ, ਪਚਾਸੀ ਹਜ਼ਾਰ ਦੀ ਬਾਈਆਂ ਦਾ ਦੇ ਦਿਆਂਗੇ ਵੱਛੀ। ਮਾਨਤਾਨ ਦੋਸਤੋ ਤੁਹਾਡਾ ਹੋ ਜਾਊਗਾ। ਬਾਕੀ ਦੋਸਤੋ ਜਿੰਨ
ਬਸ ਕੋਈ ਹਜ਼ਾਰ ਖੰਡ ਦੇ ਹੋਊਗਾ, ਬਾਹਲਾ ਨਹੀਂ ਹੁੰਦਾ।
ਬਾਕੀ ਦੋਸਤੋ ਜਿੰਨੇ ਹੀ ਤੁਹਾਨੂੰ ਜਚੇ ਤੁਸੀਂ ਆਪਦੇ ਢੰਗ ਨਾਲ ਪੈਸੇ ਲਾਉਣੇ ਆ, ਇੱਥੇ ਆ ਕੇ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਓ ਵੀ ਸੱਜਣੋ, ਮੈਂ ਪਹਿਲਾਂ ਹੀ ਵੇਖ ਰਿਹਾ ਸੀਗਾ ਕਿ ਪੱਠੇ ਵਾਕਈ ਬਾਈ ਨੇ ਜਿਹੜੀ ਗੱਲ ਦੱਸੀ ਆ ਖਾਲੀ ਪਈ ਆ।
ਹਾਂਜੀ, ਆਹ ਦੇਖੋ ਤੁਸੀਂ ਖੁਰਨੀ ਦੇ ਪੱਠੇ ਦਿਖਾ ਦਿਓ ਬਾਈ, ਬਹੁਤ ਛਕਦੇ ਆ, ਇਹ ਨਹੀਂ ਹੈਗਾ ਵੀ ਜੀਜੂ ਨਹੀਂ ਲਾਇਆ,
ਤੇ ਦੋਸਤੋ ਇੱਧਰ ਵੇਖੋਗੇ ਤਾਂ ਇੱਧਰ ਸਾਰੀਆਂ ਧੁਰੋਂ ਧੁਰੋਂ ਪੱਠੇ ਪਏ ਆ, ਤੇ ਇਹਦੇ ਅੱਗੇ ਦੋਸਤੋ ਵਾਕਈ ਪੱਠੇ ਹੈ ਨਹੀਂਗੇ।
ਨਹੀਂ ਬਹੁਤ ਛਕਦੀ ਆ, ਖਾਣ ਪੀਣ ਨੂੰ ਪਾਣੀ ਪੂਣੀ ਪੀਣ ਨੂੰ ਬਹੁਤ ਚੰਗੀ ਆ।
ਹੂੰ ਠੀਕ ਆ। ਜਿਹੜਾ ਦੋਸਤੋ ਪਸ਼ੂ ਖੁਰਾਕ ਚੰਗੀ ਖਾਊਗਾ ਤੇ ਉਹੀ ਅੱਗੇ ਦੋਸਤੋ ਦੁੱਧ ਚੰਗਾ ਕੱਢੂਗਾ।
ਹਾਂ ਹਾਂ,
ਤੇ ਇਸ ਤੋਂ ਅੱਗੇ ਬਾਈ ਬਲੈਕ ਰੰਗ ਦੇ ਵਿੱਚ ਆ ਜਿਹੜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਦੂਜਾ ਸੂਆ ਸੂਣਾ ਵੈੜ ਨੇ ਵੀਰੇ।
ਇਹ ਦੂਜਾ ਸੂਆ।
ਹਾਂਜੀ, ਦੰਦੋਂ ਤਾਂ ਹਰਾਲੀ ਗਈ ਹੋਣੀ ਤਕਰੀਬਨ ਤਕਰੀਬਨ, ਤੇ ਸੋਹਣੀ ਝੋਲੀ ਵਾਲੀ ਆ ਤੇ ਕੱਦ ਦਰਮਿਆਨਾ, ਜਰਸੀ ਕ੍ਰਾਸ ਚ ਆ ਗਈ ਆ।
ਠੀਕ ਆ, ਕ੍ਰਾਸ ਆ।
ਹਾਂ, ਸਮੀ ਸੁਮੀ ਬਹੁਤ ਆ, ਚੌਂਕ ਚੌਂਕ ਤਾਂ ਨਜਾਇਜ਼ ਆ ਬੱਚੀ ਤੇ।
ਠੀਕ ਹੈ। ਕਿੰਨੇ ਕੁ ਦਿਨ ਲੈਂਦੀ ਹੈ ਬਈ?
ਇਹ ਪੂਰੇ ਦਸ ਦਿਨ ਲੈ ਜੂਗੀ ਵੀਰੇ।
ਹਜੇ ਪੂਰੇ ਦਸ ਦਿਨ ਲੈ ਜੂ।
ਹਾਂ, ਪੂਰੇ ਦਸ ਦਿਨ, ਕਿਉਂਕਿ ਬਣੋ ਬੱਚੀ ਬਹੁਤ ਝੋਲੀ ਵਾਲੀ ਆ, ਢਿੱਲਾਂ ਢੁੱਲਾਂ ਬਹੁਤ ਆ ਵੈੜ ਦੇ।
ਠੀਕ।
ਤੇ
ਪਹਿਲੇ ਸੂਏ ਕਿੰਨਾ ਕੁ ਮਾਲਕਾਂ ਨੇ ਦੱਸਿਆ ਬਈ ਦੁੱਧ?
ਬਈ ਮਾਲਕਾਂ ਨੇ ਸਾਨੂੰ ਕਾਪੀ ਦਿਖਾਤੀ ਸੀਗੀ, ਪਰ ਸਾਨੂੰ ਵੀ ਯਕੀਨ ਨਹੀਂ ਸੀ ਆਇਆ।
ਤੇ
ਕਹਿੰਦਾ ਸੌ ਪੌਣੇ ਸੌ ਵਾਲਾ ਤੇਈ ਚੌਵੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਪਰ ਝੋਲੀ ਵੇਖੀਏ ਤਾਂ ਦੇ ਵੀ ਦਿੱਤਾ ਹੋਣਾ, ਬਾਕੀ ਅਗਲੇ ਦੀ ਸੇਵਾ ਤੇ ਹਨਾ ਲੱਗਦਾ ਵੀ ਆ, ਪਰ ਆਪਾਂ ਵੀਹ ਕਿਲੋ ਦੀ ਗਾਰੰਟੀ ਦੇਵਾਂਗੇ ਵੀ ਵੀਹ ਕਿਲੋ ਦੁੱਧ ਠੰਡਾ ਬੱਚੇ ਦੇ ਦੂ ਨਾ ਛੱਡੇ ਪੱਕੇ।
ਠੀਕ। ਬਾਕੀ ਬਾਕੀ ਵੇਖੀਏ ਤਾਂ ਹਵਾਨੇ ਨਹੀਂ ਵੇਖੀਏ ਲੱਗਦਾ ਵੀ ਆ। ਹੂੰ।
ਉਹ ਆਵਾਜ਼ ਆਉਂਦੀ
ਲਓ ਵੀ ਸੱਜਣੋ, ਬਾਈਆਂ ਦਾ ਵੀਹ ਕਿਲੋ ਠੰਡਾ ਦੁੱਧ ਪਿਆ ਜੂਗੀ ਦੋਸਤੋ। ਬਾਕੀ ਕ੍ਰਾਸ ਦੇ ਵਿੱਚ ਆ ਦੋਸਤੋ, ਜਰਸੀ ਬਲੈਕ ਰੰਗ ਦੇ ਵਿੱਚ ਆ। ਥੱਲੋਂ ਹਵਾਨਾ ਦੋਸਤੋ ਵਾਕਈ ਬਹੁਤ ਸੋਹਣਾ। ਢਿੱਲ ਦੋਸਤੋ ਕਾਫੀ ਪਈ ਆ, ਹਜੇ ਦਸ ਦਿਨ ਲੈ ਜਾਣੇ ਆ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਆ ਇਹਦਾ।
ਥਾਣ ਵੀ ਪੋਲੀ ਚਵਾ ਚੂ ਚ ਬਹੁਤ ਸੋਹਣੀ ਹੋ ਗਈ ਵੈੜ, ਇਹ ਨਹੀਂ ਹੈਗੀ ਵੀ ਮਾੜੀ ਨਿਕਲੂਗੀ, ਚੋਣ ਚਾਣ ਬਹੁਤ ਚੰਗਾ ਨਿਕਲ
ਦੋਸਤੋ ਥਣਾਂ ਦਾ ਸਾਈਜ਼ ਦੱਸਦਾ, ਚਵਾ ਦੀ ਵਾਕਈ ਪੋਲੀ ਹੋਊਗੀ। ਦੇਖ ਸਕਦੇ ਆ, ਢਿੱਲ ਦੋਸਤੋ ਹਜੇ ਹਵਾਨੇ ਦੇ ਵਿੱਚ ਕਾਫੀ ਪਈ ਹੈ।
ਯਾਰ। ਪੰਡ ਲੇਵੇ ਦੀ ਲਾ ਕੇ ਸੂ ਬੱਚੇ, ਮੈਨੂੰ ਇੰਨਾ ਪਤਾ ਵੀਰੇ।
ਲਓ ਵੀ ਸੱਜਣੋ, ਸੇਮ ਸਾਈਜ਼ ਆ ਥਣਾਂ ਦਾ। ਤੇ ਤੋੜ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਇਹ ਵੀ ਦੋਸਤੋ ਦਰਮਿਆਨੇ ਜਿਹੇ ਕੱਦ ਕਾਠ ਵਾਲੀ ਆ, ਕੋਈ ਬਾਹਲੀ ਵੱਡੀ ਨਹੀਂ ਆ ਆਪਾਂ ਕਹਿ ਸਕਦੇ ਤੇ ਨਾ ਹੀ ਬਾਹਲੀ ਛੋਟੀ ਆ।
ਹਾਂ,
ਜਿੱਡਾ ਕੁ ਆਮ ਜਰਸੀਆਂ ਦਾ ਕੱਦ ਹੁੰਦਾ ਦੋਸਤੋ, ਓਡੀ ਕੁ ਇਹ ਆ। ਤੇ ਬਾਕੀ ਦੋਸਤੋ ਕਿਸੇ ਵੀਰ ਨੇ ਸਾਂਭੀ ਦੋਸਤੋ ਚੰਗੀ ਆ, ਰਾਜੀ ਪਲੀ ਆ, ਦੇਖ ਸਕਦੇ।
ਇੱਕੋ ਹੀ ਸੀ ਬੰਦੇ ਕੋਲੇ, ਬਾਹਰ ਚੱਲੇ ਆਪ ਤਾਂ, ਉਹ ਕਹਿੰਦੇ ਵੇਚਦੇ ਨਹੀਂ ਸੀ ਅਸੀਂ।
ਠੀਕ ਆ, ਠੀਕ ਆ। ਲਓ ਵੀ ਸੱਜਣੋ, ਬਾਈ ਆਂਦਾ ਬਾਹਰ ਚੱਲੇ ਆ ਉਹ ਤਾਂ ਹੀ ਵੇਚੀ, ਨਹੀਂ ਤਾਂ ਬਾਈ ਆਂਦੇ ਵੇਚਣੀ ਨਹੀਂ ਸੀ ਉਹਨਾਂ ਨੇ। ਬਾਕੀ ਦੋਸਤੋ ਜਿਹੜਾ ਨੰਬਰ ਆ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਸੀ। ਇਸ ਵੈੜ ਦਾ ਦੋਸਤੋ ਰੇਟ ਆਪਾਂ ਬਾਈ ਤੋਂ ਪੁੱਛ ਲੈਨੇ ਆ, ਕੀ ਰੇਟ ਕਰਨਗੇ ਬਾਈ? ਹਾਂਜੀ ਬਾਈ, ਕੀ ਰੇਟ ਕਰਾਂਗੇ ਫਿਰ ਇਹਦਾ?
ਇਹਦਾ ਬਈ ਮੁੱਲ ਨਹੀਂ ਕਰਨਾ, ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਸ। ਜਿਹੜਾ ਵੀ ਬੰਦਾ ਸੱਜਣ ਸੌਦਾ ਕਰੂਗਾ, ਸੌਦਾ ਪੈਂਹਠ ਦਾ ਹੀ ਹੋਊਗਾ, ਪਰ ਉਹ ਮੇਰੀ ਇੱਛਾ ਵੀ ਹਜ਼ਾਰ ਛੱਡਾਂ, ਪੰਦਰਾਂ ਸੌ ਛੱਡਾਂ, ਦੋ ਹਜ਼ਾਰ ਛੱਡਾਂ।
ਹੂੰ ਠੀਕ ਆ। ਲਓ ਵੀ ਸੱਜਣੋ, ਮਾਨਤਾਨ ਬਾਈਆਂ ਦਾ ਹੋ ਜਾਊਗਾ, ਪਰ ਮਰਜ਼ੀ ਮੇਰੀ ਹੋਊਗੀ ਵੀ ਹਜ਼ਾਰ ਛੱਡ ਦਿਆਂ, ਪੰਦਰਾਂ ਸੌ ਛੱਡ ਦਿਆਂ।
ਹਾਂ, ਪਰ ਜਿੱਦਣ ਇਹ ਤਿਆਰ ਹੋ ਗਈ ਉਦਣ ਪਝੱਤਰ ਹਜ਼ਾਰ ਦੀ, ਅੱਸੀ ਹਜ਼ਾਰ ਦੀ ਵੈੜ ਹੈਗੀ ਹੈ ਵੀਰੇ, ਇਹ ਵੀ ਗੱਲ ਦੀ ਗਾਰੰਟੀ ਹੈਗੀ ਆ।
ਠੀਕ ਆ। ਲਓ ਵੀ ਸੱਜਣੋ, ਅੱਜ ਤੋਂ ਦਸਾਂ ਪੰਦਰਾਂ ਦਿਨਾਂ ਨੂੰ ਜੋ ਤਿਆਰ ਹੋਊਗੀ ਦੋਸਤੋ, ਬਾਈਆਂ ਦਾ ਹੋਰ ਵੀ ਚਾਰ ਰੁਪਈਏ ਦੋਸਤੋ ਨਾਰ ਲਾ ਜੂਗੀ।
ਹਾਂ, ਜੇ ਕਿਸੇ ਨੇ ਵੇਚਣ ਵਾਲਾ ਵੀ ਹੋਊਗਾ, ਵੇਚਣ ਵਾਲੇ ਨੂੰ ਦੇਵਾਂਗੇ।
ਹਾਂ ਜੇ ਜੇ
ਅੱਗੇ ਵੀ ਵੇਚਣ ਵਾਲੇ ਬੰਦੇ ਗਾਂ ਵੱਲ ਜਾਂਦੇ ਹੀ ਆਪਣੇ ਤੋਂ। ਉਹ ਸਾਰਾ ਮਾਲ ਤੁਸੀਂ ਦਿਖਾ ਦਿਓ ਵੀਰੇ, ਆਪਣੇ ਕੋਲ ਵਧੀਆ ਜਰਸੀ ਹੁੰਦੀ ਆ, ਮਾੜੀ ਕਦੇ ਬੈਠਦੇ।
ਠੀਕ। ਲਓ ਵੀ ਸੱਜਣੋ, ਆਹ ਤਕਰੀਬਨ ਤੁਸੀਂ ਜਿੰਨੀਆਂ ਵਹਿੜਾਂ ਵੇਖ ਰਹੇ ਆ ਨਾ ਆਪਣੇ ਚੈਨਲ ਤੇ, ਤਕਰੀਬਨ ਹੀ ਦੋਸਤੋ ਇਹ ਵਹਿੜਾਂ ਦੀ ਵੀਡੀਓ ਅਪਲੋਡ ਹੋਈ ਆ।
ਤੁਸੀਂ ਇਹ ਵੀ ਦੱਸ ਦੇ ਬਈ ਰਵਿੰਦਰ, ਤੁਹਾਡੇ ਚੈਨਲ ਤੇ ਤੁਹਾਨੂੰ ਕਦੇ ਫੋਨ ਆਇਆ ਵੀ ਬੰਦੇ ਤੋਂ ਗਾਂ ਲਈ ਸੀ ਤੇ ਲਾਂਭਾ ਆ ਗਿਆ?
ਹੂੰ ਸਹੀ ਗੱਲ ਆ, ਸਹੀ।
ਆਪਾਂ ਨੂੰ ਲਾਂਭਾ ਨਹੀਂ ਦਿੱਤਾ। ਆਨਲਾਈਨ ਵੀਡੀਓ ਗਾਂ ਪਤਾ ਨਹੀਂ ਕਿੰਨੀ ਭੇਜੇ, ਬਾਬੇ ਨਾਨਕ ਦੀ ਮਿਹਰ ਆ, ਐਂ ਰੱਖੇ ਦਾ ਤਾਂ ਮੈਂ ਕਹਿੰਦਾ।
ਲਓ ਵੀ ਸੱਜਣੋ, ਐਸੇ ਕਰਕੇ ਦੋਸਤੋ ਮਨ ਵੀ ਆਪਣਾ, ਜਿਹੜਾ ਕੋਈ ਵੀਰ ਚੰਗੇ ਦੋਸਤੋ ਪਸ਼ੂ ਲਿਆ ਕੇ ਸੇਲ ਕਰਦਾ, ਆਪਦਾ ਵੀ ਮਨ ਕਰਦਾ ਹੁੰਦਾ, ਖੁਸ਼ ਹੁੰਦਾ ਵੀ ਚੰਗੇ ਪਸ਼ੂ ਆਉਂਦੇ ਵੀਰ ਕੋਲੇ ਤੇ ਕੋਈ ਲਾਂਭਾ ਨਹੀਂ ਆਉਂਦਾ ਦੋਸਤੋ, ਵੀਡੀਓ ਬਣਾਉਣ ਨੂੰ ਵੀ ਜੀ ਕਰਦਾ। ਤੇ ਅੱਜ ਦੀ ਵੀਡੀਓ 'ਚ ਸੱਜਣੋ ਦੋ ਨਗ ਸੀ, ਦੋਨਾਂ ਨਗਾਂ 'ਚ ਕੋਈ ਵੀ ਨਗ ਤੁਹਾਨੂੰ ਪਸੰਦ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ, ਇਹ ਨੰਬਰ ਸਕਰੀਨ ਤੇ ਚੱਲ ਰਿਹਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਐਡ ਕਰਵਾਉਣੀ ਹੋਵੇ, ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਦੋਸਤੋ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸੱਜਣੋ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।